ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ ਨੂੰ, YouTube ਵਾਲਿਆਂ ਨੂੰ। ਕਿਸੇ ਨੇ ਐਡ ਲਾਉਣੀ ਹੋਵੇ, 507 ਫੋਟੋਆਂ ਭੇਜ ਦਿਆ ਕਰੋ 9814479697 ਨੰਬਰ ਤੇ। ਤੇ ਵੀਰੇ, ਆਪਾਂ ਲੈ ਕੇ ਆਏ 21 7 ਟਰਾਲਾ ਤੇ ਦੂਜੇ ਟਰੈਕਟਰ ਆ ਤੇ ਇੱਕ ਕਿਰਪੈਨ ਆ, ਤੂੜੀ ਵਾਲਾ ਰੀਪਰ ਤੇ ਕਈ ਸਮਾਨ ਆ, ਬਲਮਾਂ ਬਿਲਮਾਂ। 21 7 ਟਰਾਲਾ ਵੀਰੇ, 10 ਇੰਚ 6 ਐਮ ਇਹਦੀ ਫਰਸ਼ ਆ, 10 ਨਟੀ ਇਹਦੀ ਹੱਬ ਆ, 10 ਇੰਚੀ ਗੱਟ ਆ, 6 ਇੰਚੀ ਇਹਦੀ ਹੁੱਕ ਆ, ਠੀਕ ਆ ਨਾ? ਟਾਇਰ ਵਧੀਆ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰਦੇ। ਤਾਰਾ ਸਿੰਘ ਬਿਲਗੇ ਦਾ ਬਣਿਆ ਹੋਇਆ ਜੀ, ਤਾਰਾ ਸਿੰਘ ਬਿਲਗੇ ਵਾਲਿਆਂ ਦਾ ਬਣਿਆ ਹੋਇਆ ਟਰਾਲਾ ਇਹ। 21 ਫੁੱਟਾ ਟਰਾਲਾ, 7 ਫੁੱਟ ਚੌੜਾ, ਪੂਰਾ ਵਧੀਆ ਟਰਾਲਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਹਿੱਸੇ ਦੀ ਤੇ ਰਿੰਬਾਂ ਦੀ ਤੇ ਬੈਰਿੰਗਾਂ ਦੀ ਫੁੱਲ ਗਰੰਟੀ ਆ ਮੇਰੇ ਨੂੰ ਦੀ ਤੇ ਅੰਮ੍ਰਿਤਸਰ ਵਾਲਿਆਂ ਨੂੰ ਵੀ। ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। ਇਹਨਾਂ ਵੀਰਾਂ ਕੋਲੇ ਕੱਲ੍ਹ ਹੀ ਟਰਾਲਾ ਲਿਆਏ ਆ ਇਹ, 21 ਫੁੱਟਾ ਟਰਾਲਾ, ਬਹੁਤ ਵਧੀਆ ਟਰਾਲਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। 4 ਲੱਖ ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। 38 ਕੁਆਂਟਲ ਦਾ ਟਰਾਲਾ, 2 ਘੱਟ 40 ਕੁਆਂਟਲ ਦਾ, 2 ਕੁਆਂਟਲ 40 ਕੁਆਂਟਲ ਦਾ ਟਰਾਲਾ, ਪੂਰਾ ਸੋਹਣਾ ਟਰਾਲਾ। ਜੇ ਕਿਸੇ ਵੀਰ ਵੀਰੇ, 12 6 ਦੀ ਟਰਾਲੀ ਹੈ, ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਸਕਦੇ। ਕਹਿਰਾ ਟਾਇਰਾਂ ਵਾਲੀ ਬਹੁਤ ਵਧੀਆ ਟਰਾਲੀ ਆ, ਹੈਵੀ ਤੋਂ ਭਾਰੀ ਟਰਾਲੀ ਬਣੀ ਵੀ ਆ। ਰੇਟ ਹੈਗਾ ਇਹਦਾ 1,75,000, ਮੌਕੇ ਤੇ ਮਾਣ ਤਾਣ ਕਰਦੇ। ਕੜੇ ਵਾਲੇ ਰਿੰਬ ਆ, 8 ਨਟੀ ਹੱਬ ਆ ਤੇ 4 ਇੰਚੀ ਹਿੱਸਾ ਟਰਾਲੀ ਦਾ। ਬਹੁਤ ਵਧੀਆ ਟਰਾਲੀ, ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀ ਟਰਾਲੀ ਆ, ਲਿਫਟ ਵਾਲੀ ਟਰਾਲੀ, ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਨਾਲ ਸੰਪਰਕ ਕਰ ਲਓ। 12 6 ਦੀ ਟਰਾਲੀ ਆ, 1,75,000 ਰੁਪਇਆ ਮੰਗ ਕਰਦੇ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ ਸਕਰੀਨ ਦਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਕੋਕਾ ਪੀ ਟਰਾਲੀ ਆ। ਵੀਰੇ, 585 ਟਰੈਕਟਰ ਆ, ਬਹੁਤ ਵਧੀਆ ਟਰੈਕਟਰ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। 585 2000 ਮਾਡਲ ਆ, ਇੰਜਣ ਦੇ ਟਾਇਰ ਹੈਗੇ ਚਾਰੇ 65 ਪੈਸੇ, ਇੰਜਣ ਗੇਅਰ ਦਾ ਡਬਲ ਕਲੱਚ ਆ ਤੇ ਡਿਸਕ ਬ੍ਰੇਕਾਂ, ਤੇਲ 'ਚ ਬ੍ਰੇਕਾਂ ਤੇ ਡਬਲ ਕਲੱਚ ਆ। 585 ਟਰੈਕਟਰ, ਬਹੁਤ ਵਧੀਆ ਟਰੈਕਟਰ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਇਹਦਾ ਰੇਟ ਹੈਗਾ 2.5 ਲੱਖ ਰੁਪਈਆ ਤੇ 2000 ਮਾਡਲ ਆ, ਇੰਜਣ ਗੇਅਰ ਦਾ ਓਕੇ ਆ ਟਰੈਕਟਰ, ਭੋਰਾ ਵੀ ਕੰਮ ਨਹੀਂ ਭਾਲਦਾ, ਨੀਰਾ ਹੀ ਰੰਗ ਆ ਟਰੈਕਟਰ ਦਾ। ਏਰੀਆ ਮਾਣੂਕੀ, ਜ਼ਿਲ੍ਹਾ ਮੋਗਾ, ਏਰੀਆ ਮਾਣੂਕੀ, ਜ਼ਿਲ੍ਹਾ ਮੋਗਾ, ਟਰੈਕਟਰ ਖੜ੍ਹਾ ਇਹ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਟਾਇਰ ਚਾਰੇ 65 ਪੈਸੇ, ਮਾਲਕ ਵੀਰ ਦਾ ਨੰਬਰ ਉੱਤੇ ਆ ਗਿਆ, ਵੀਰ ਨਾਲ ਸੰਪਰਕ ਕਰ ਸਕਦੇ ਆ। ਟਰੈਕਟਰ ਬਹੁਤ ਵਧੀਆ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਕੱਲੀ ਕੱਲੀ ਵੀਰ ਨੇ ਫੋਟੋ ਪਈ ਆ, ਵੀਡੀਓ ਪਾਈ ਆ। ਕੋਕਾ ਪੀ ਟਰੈਕਟਰ ਆ, ਜੇ ਕਿਸੇ ਵੀਰ ਭਾਈ ਨੇ ਲੈਣਾ। 2000 ਦੋ ਮਾਡਲ, 2000 ਮਾਡਲ ਆ ਇਹ ਤੇ ਰੇਟ ਹੈਗਾ ਇਹਦਾ 2.5 ਲੱਖ। ਚਾਰੇ ਟਾਇਰ 65 ਪੈਸੇ ਆ, ਨੀਰਾ ਹੀ ਰੰਗ ਆ। ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ। ਵੀਰੇ, 265 ਟਰੈਕਟਰ ਆ, ਸਰਪੰਚ ਵੱਜਦਾ ਕਿਹੜਾ? 265 ਸਰਪੰਚ ਵੱਜਦਾ ਕਿਹੜਾ? ਟਾਇਰ ਚਾਰੇ 70 75 ਪੈਸੇ ਆ ਤੇ ਟਰੈਕਟਰ ਪੂਰਾ ਨੀਰਾ ਆ, ਇੰਜਣ ਗੇਅਰ ਦਾ ਓਕੇ ਆ। 2001 ਮਾਡਲ ਆ ਤੇ ਪੂਰਾ ਵੀਰਾਂ ਦੇ ਵਾਹ ਕੇ ਲੈ ਸਕਦੇ ਆ। ਨੀਰਾ ਹੀ ਕੰਮ ਮੈਂ ਦੂਜਾ ਰੰਗ ਆ ਇਹਦਾ ਤੇ ਕਿਤੋਂ ਪੇਂਟ ਸ਼ੇਂਟ ਨਹੀਂ ਹੋਇਆ ਵਾ, ਨਾਲ ਦਾ ਰੰਗ ਆ। ਰੇਟ ਹੈਗਾ ਇਹਦਾ 2,35,000। 2001 ਮਾਡਲ ਆ, 2,35,000 ਮੰਗ ਕਰਦੇ ਆ। ਸਰਪੰਚ ਟਰੈਕਟਰ ਆ 265, ਇੰਜਣ ਗੇਅਰ ਦਾ ਓਕੇ ਆ ਜੇ, ਨੀਰਾ ਹੀ ਰੰਗ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਤੇ ਜ਼ਿਲ੍ਹਾ ਮੋਗਾ ਇਹ ਵੀਰ ਦਾ, ਜ਼ਿਲ੍ਹਾ ਮੋਗਾ, ਉੱਥੇ ਖੜ੍ਹਾ ਟਰੈਕਟਰ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਟਰੈਕਟਰ ਆ, ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ ਤੇ ਡੈਕਸ ਬ੍ਰੇਕਾਂ ਸਾਰਾ ਕੁਝ ਓਕੇ ਆ। ਟਰੈਕਟਰ ਜਮਾਂ ਵੀਰਾਂ ਦੇ ਵਾਹ ਕੇ ਲੈ ਸਕਦੇ ਆ, ਕਿੰਨਾ ਚਿਰ ਮਰਜ਼ੀ ਟਰੈਕਟਰ ਵਾਹ ਕੇ ਲੈ ਸਕਦੇ ਆ, ਕਿੰਨਾ ਚਿਰ ਮਰਜ਼ੀ। ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ। ਮੇਰੇ 700 ਸਵਰਾਜ ਟਰੈਕਟਰ 44, 2014, 13 ਮਾਡਲ ਆ, ਸੌਰੀ ਕਹਿਣਾ ਦੀ, 13 ਮਾਡਲ ਟਰੈਕਟਰ ਆ 744। ਬਹੁਤ ਵਧੀਆ ਟਰੈਕਟਰ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀਸ ਟਰੈਕਟਰ ਆ, ਬਹੁਤ ਵਧੀਆ, ਇੰਜਣ ਗੇਅਰ ਦਾ ਓਕੇ ਆ। 2013 ਮਾਡਲ ਆ ਤੇ ਪੂਰਾ ਵਧੀਆ ਟਰੈਕਟਰ ਆ, ਵੀਰਾਂ ਦੇ ਵਾਹ ਕੇ ਲੈ ਸਕਦੇ ਆ। ਤੇ ਰੇਟ ਹੈਗਾ ਇਹਦਾ ਦੂਜਾ 3,20,000, ਮੌਕੇ 'ਤੇ ਮਾਣ ਤਾਣ ਕਰ ਦੇਣਗੇ। 2013 ਮਾਡਲ ਆ, 3,20,000 ਰੁਪਈਆ ਮੰਗ ਕਰਦੇ ਆ। ਤੇ ਟਰੈਕਟਰ ਖੜ੍ਹਾ ਥਰਾਜ, ਜ਼ਿਲ੍ਹਾ ਮੋਗਾ। ਟਰੈਕਟਰ ਥਰਾਜ ਪਿੰਡ ਖੜ੍ਹਾ, ਜ਼ਿਲ੍ਹਾ ਮੋਗਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਟਰੈਕਟਰ ਆ, ਕੋਕਾ ਪੀਸ ਟਰੈਕਟਰ ਆ, ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ ਤੇ ਸਾਰੀ ਜਾਣਕਾਰੀ ਲੈਣੀ, ਫੋਨ ਲਾ ਕੇ ਲੈ ਸਕਦੇ। ਇਹ ਕਿਰਪੈਨ ਆ, ਤੂੜੀ ਵਾਲਾ ਰੀਪਰ ਕਹਿੰਦੇ ਆ ਇਹਨੂੰ, ਰੀਪਰ ਵੀ ਕਹਿੰਦੇ, ਤੂੜੀ ਵਾਲੀ ਮਸ਼ੀਨ ਵੀ ਕਹਿੰਦੇ ਆ, ਕਿਰਪੈਨ ਵੀ ਕਹਿੰਦੇ ਆ। 2021 ਮਾਡਲ ਆ, ਬਹੁਤ ਵਧੀਆ ਕਿਰਪੈਨ ਆ ਵੀ ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਸੰਪਰਕ ਕਰ ਲਓ। ਤੇ ਬਹੁਤ ਘੱਟ ਟਰੈਕਟਰ 'ਚ ਚੱਲੀ ਵੀ ਹੈ ਕਿਰਪੈਨ, 2021 ਮਾਡਲ ਤੇ ਏਰੀਆ ਜੀਰਾ ਵੀਰਾਂ ਦਾ ਤੇ ਬਹੁਤ ਘੱਟ ਚੱਲੀ ਵੀ। ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਸਕਦੇ ਆ। ਹਜੇ ਵੇਲੋ ਪੂਰਾ ਪੁਲੀਆਂ ਤੋਂ ਤੇ ਦੂਜਾ ਰੀਲ ਤੋਂ ਰੰਗ ਵੀ ਨਹੀਂ ਲਿਆ ਬਿਲਕੁਲ। 200-250, 200 ਟਰਾਲੀ ਬਣਾਈ ਆ 2-2.5 ਸਾਲਾਂ 'ਚ ਉਹਨਾਂ ਦੇ, ਆਪਦੀ ਆਪਦੀ ਬਣਾਉਂਦੇ ਆ ਵੀਰ। 2021 ਮਾਡਲ ਆ ਤੇ ਰੇਟ ਹੈਗਾ 2,35,000, ਮੌਕੇ 'ਤੇ ਮਾਣ ਤਾਣ ਕਰ ਦੇਣਗੇ, ਫੁੱਲ ਮਾਣ ਤਾਣ ਕਰ ਦਿਆਂਗੇ ਵੀਰਾਂ ਦੇ। 2021 ਮਾਡਲ ਆ। ਆਹ ਵੀਰੇ ਟਰੈਕਟਰ ਆ 90 ਮਾਡਲ ਆ, ਬਹੁਤ ਵਧੀਆ ਕੰਬਾਈਨ ਹੈ, ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਲਓ। ਟਰੈਕਟਰ ਦੀਆਂ ਫੋਟੋਆਂ ਅੱਗੇ ਆ ਰਹੀਆਂ, ਤੁਹਾਨੂੰ ਉਹ ਵਿਖਾਉਣੇ ਆ। ਸੌਰੀ, ਮੇਰੇ ਤੋਂ ਗਲਤ ਬੋਲਿਆ ਗਿਆ ਪਹਿਲਾਂ ਹੀ। ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ ਤੇ ਬਹੁਤ ਵਧੀਆ ਮਸ਼ੀਨ ਹੈ ਇਹ, 2021 ਮਾਡਲ। ਅੱਗੇ ਟਰੈਕਟਰ ਆ ਰਿਹਾ ਵੀਰੇ 90 ਮਾਡਲ। ਵੀਰੇ, 90 ਮਾਡਲ ਟਰੈਕਟਰ ਹੈ ਇਹ।
ਸਵਰਾਜ 855।
ਬਹੁਤ ਵਧੀਆ ਨਾ ਟਰੈਕਟਰ ਆ, ਸਾਰੀ ਵੀਡੀਓ
ਇਹ ਰੀਜਨਲ ਏਜੰਸੀ ਦਾ ਟਰੈਕਟਰ ਆ ਵੀਰ ਜੀ, ਕਲਮ ਬੁਰਸ਼ ਨਹੀਂ ਲੱਗਾ, ਸੁੱਕਾ ਅਖਰੋਟ, ਕਿਰਲੋਸਕਰ ਇੰਜਣ, ਪੰਜਾਬ ਨੰਬਰ PB 10 Ludhiana. ਤੇ ਕਾਪੀ ਦੇ ਮਾਰਕੇ ਵੀ ਇਹਦੇ 90 ਦੇ ਆ ਵੀਰ ਜੀ, ਤੇ ਦੂਜਾ ਆਪਣਾ ਟਰੈਕਟਰ ਦੇ ਮਾਰਕੇ ਵੀ 90 ਦੇ ਆ।
ਸੁੱਕਾ ਪਿਆ ਟਰੈਕਟਰ।
ਤੁਹਾਨੂੰ ਵਿਖਾ ਦਿੰਨੇ ਆ ਵੀਰ ਜੀ।
ਕੱਲੇ ਕੱਲੇ ਮਾਰਕੇ ਲੱਗੇ ਆ ਜੀ।
ਜੋ ਕੁਛ ਹੈਗਾ ਨਾਲ ਦਾ ਹੀ ਆ ਵੀਰੇ।
ਨਾਲ ਦਾ ਹੈਗਾ।
PTO 6 ਝਰੀ ਜੇ ਮੇਰਾ ਵੀਰ। ਤੇ ਮਗਰਲੇ ਟਾਇਰ ਤੇ ਹੈਗੇ ਜੇ ਵੀਰ ਜੀ 60 ਪੈਸੇ ਗੁੱਡਈਅਰ ਦੇ ਤੇ ਅਗਲੇ ਹੈਗੇ ਜੇ 40 ਕੁ ਪੈਸੇ ਗੁੱਡਈਅਰ ਦੇ।
ਆ ਸੈਲਫ ਤੇ ਵੀ ਮਾਰਕਾ ਲੱਗਿਆ।
PTO 6 ਝਰੀ ਆ।
ਛੇ ਝਰੀ ਆ। ਰੇਟ ਹੈਗਾ 2,25,000, ਨਾ ਸੌਰੀ, 1,25,000, 1,25,000 ਰੇਟ।
ਜਿਹੜੇ ਵੀਰ ਨੇ ਫੋਨ ਨੰਬਰ ਤੇ ਸੰਪਰਕ ਕਰਨਾ ਵੀਰ ਜੀ, ਫੋਨ ਨੰਬਰ 703784000। ਫੋਨ ਨੰਬਰ ਫੇਰ ਦੁਬਾਰਾ ਬੋਲ ਦੇਣਾ ਵੀਰ ਜੀ, 703784000, ਪੰਜਾਬ ਨੰਬਰ, PTO 6 ਝਰੀ।
1,25,000।
ਜੈਨੂਅਨ ਟਰੈਕਟਰ ਆ, ਬਿਲਕੁਲ ਸਾਰਾ ਰੰਗ ਪੇਂਟ ਦਾ ਓਰੀਜਨਲ ਜੋ ਹੈਗਾ ਏਜੰਸੀ ਦਾ ਹੀ ਏ। ਆ ਉੱਤੋਂ ਵੀ ਤੁਹਾਨੂੰ ਵਿਖਾ ਦਿੰਨਾ ਵਾਂ ਤੇ ਵਿੱਚੋਂ ਵੀ ਟਾਪਾ ਖੋਲ੍ਹ ਕੇ ਵਿਖਾ ਦਿੰਨਾ ਵਾਂ ਵੀ ਜੋ ਹਾਲਾਤ ਇਹਦੇ ਇਸ ਟਾਈਮ ਮੌਕੇ ਤੇ ਆ। ਬਾਕੀ ਵਾਹ ਕੇ ਵੀਰ ਚੈੱਕ ਕਰਕੇ ਲੈ ਸਕਦੇ ਆ। ਰੇਡੀਏਟਰ ਨਵਾਂ ਲੱਗਾ ਵੀਰ ਜੀ, ਕੂਲੈਂਟ ਪਾਣੀ ਵਾਲਾ।
ਵੀਰੇ ਵੀਡੀਓ ਲਾਈਕ, ਸ਼ੇਅਰ, ਕਮੈਂਟ, ਚੈਨਲ ਸਬਸਕ੍ਰਾਈਬ ਕਰਿਓ। ਨਵਾਂ ਰੈਡੀਏਟਰ ਲੱਗਿਆ।
ਸੁੱਕਾ ਅਖਰੋਟ ਟਰੈਕਟਰ ਆ। ਤੇ ਵੀਰ ਜੀ ਬਿਲਕੁਲ ਜ਼ਿਮੀਂਦਾਰਾ ਟਰੈਕਟਰ ਜੇ, ਨਾਲ ਤੁਹਾਨੂੰ ਇਹ ਵੀ ਦੱਸ ਦਿੰਦਾ ਵੀਰੇ, ਜ਼ਿਮੀਂਦਾਰਾ ਟਰੈਕਟਰ ਹੈ ਵੀਰੇ। ਜਿਹੜਾ ਵੀਰ ਖਰੀਦਣਾ ਚਾਹੁੰਦਾ ਹੈ, ਫੋਨ ਕਰ ਲੇ 70379 84000 ਤੇ ਵੀਰੇ। ਤੇ ਲੋਡ ਕਰਕੇ ਵੀਰੇ ਦੇਣ ਲੱਗੇ ਆ। ਮਾਡਲ 90, ਰੇਟ 1,25,000 ਆ, ਬਾਕੀ ਮੌਕੇ ਤੇ। ਧੰਨਵਾਦ ਵੀਰ ਜੀ, ਸਤਿ ਸ੍ਰੀ ਅਕਾਲ। ਏਰੀਆ ਵੀਰੇ, ਸੌਰੀ, ਏਰੀਆ ਮਖੂ ਤੇ ਮੋਗੇ ਤੋਂ ਮਖੂ ਰੋਡ ਤੇ ਖੜਾ ਜੇ। ਜਿਹੜੇ ਵੀਰ ਨੇ ਕਰਨਾ ਕਨੈਕਟ ਕਰ ਸਕਦੇ ਜੇ ਮੇਰਾ ਵੀਰ। ਛੇ ਝਰੀ ਟਰੈਕਟਰ ਜੇ। ਬਾਕੀ ਇੰਜਣ ਗੇਅਰ ਲਿਫਟ ਦੀ ਫੁੱਲ ਗਰੰਟੀ ਆ, ਫੁੱਲ ਪ੍ਰੈਸ਼ਰ ਆ, ਕੋਈ ਬਲੋ ਨਹੀਂ। ਤੇ ਜਿਹੜਾ ਮੇਰਾ ਵੀਰ ਸੌਦਾ ਹੋਏ ਤੋਂ ਵਾਹੁਣਾ ਵੀ ਏ ਤੇ ਵਾਹ ਕੇ ਚੈੱਕ ਵੀ ਕਰ ਸਕਦਾ, ਜਿੰਨੀ ਮਰਜ਼ੀ ਤਸੱਲੀ ਕਰ ਸਕਦਾ।
ਇੰਜਣ ਗੇਅਰ ਲਿਫਟ ਦੀ ਫੁੱਲ ਗਰੰਟੀ। 90 ਦੇ ਮਾਰਕੇ ਆ ਵੀਰੇ, ਥਾਂ ਥਾਂ ਤੇ ਮਾਰਕੇ ਹਰ ਇੱਕ ਚੀਜ਼ ਦੇ, ਕੋਈ ਇਹਦਾ ਪਾਰਟ ਆਪਾਂ ਬਦਲਿਆ ਨਹੀਂ ਹੈਗਾ ਜੀ।